ਅੱਜ ਨਾ ਆਪਾਂ ਰੋਡੇ ਜੱਲੇ ਵਾਲੇ ਦਾ ਰਕਬਾ ਦਰਿਆ ਦੇ ਵਿੱਚ, ਜਿਹੜਾ ਹਰੀਕੇ ਹੈਡ ਤੋਂ ਅਗਲੇ ਪਾਸੇ ਦਰਿਆ ਜਾਂਦਾ ਫਿਰੋਜ਼ਪੁਰ ਵਾਲੀ ਸਾਈਡ, ਉਹਦੇ ਵਿੱਚ ਪਿੰਡ ਆਉਂਦੇ ਕਾਫੀ। ਇਹ ਰੋਡੇ ਜੱਲੇ ਵਾਲੇ ਦਾ ਰਕਬਾ ਤੇ ਦਰਿਆ ਦੇ ਵਿੱਚ ਆ, ਤੇ ਆਹ ਘਰ ਦੇ ਵਿੱਚ ਪਾਣੀ ਵੜਿਆ ਰਿਹਾ ਹੈ। ਤੇ ਹੁਣ ਜਿਹੜਾ ਪਾਣੀ ਲੱਥਾ ਤੇ ਪਾਣੀ ਲਹਿਣ ਕਰਕੇ ਇਸ ਘਰ ਦੇ ਜਿਹੜੇ ਹਾਲਾਤ ਆ ਉਹ ਬਹੁਤ ਹੀ ਨਾਜ਼ੁਕ ਹੋ ਚੁੱਕੇ ਆ, ਤੇ ਜਿਹੜੇ ਕਮਰੇ ਆ ਉਹਨਾਂ ਦੀਆਂ ਜਿਹੜੀਆਂ ਛੱਤਾਂ ਨੇ ਉਹ ਵੀ ਡਿੱਗ ਰਹੀਆਂ ਨੇ। ਤੇ ਵੀਰ ਨੇ ਬਾਲੇ ਵੀ ਅੱਗੇ ਬਦਲੇ ਆ, ਤੇ ਪਰ ਜਿਹੜੀਆਂ ਕੰਧਾਂ ਕੁੰਧਾਂ ਉਹ ਸਾਰੀਆਂ ਪਾੜ ਚੁੱਕੀਆਂ ਨੇ। ਆ ਤੁਸੀਂ ਵੇਖ ਸਕਦੇ ਜੇ ਨੀਆਂ ਬਹਿ ਗਈਆਂ ਨੇ। ਤੇ ਬਾਕੀ ਤੁਹਾਨੂੰ ਸਾਰਾ ਅਸੀਂ ਵਿਖਾਉਂਦੇ ਆ ਵੀਰ ਦਾ ਘਰ ਵੀ ਕਿਵੇਂ ਸਾਰੇ ਆ ਬਾਲੇ ਬੁੱਲੇ ਆ। ਵੇਖੋ ਸਾਈਡਾਂ ਸਾਰੀਆਂ ਜਿਹੜੀਆਂ ਤੇੜਾਂ ਛੱਡੀਆਂ ਹੋਈਆਂ ਨੇ ਇਧਰੋਂ ਵੀ, ਤੇ ਸਾਰੇ ਘਰ ਦੇ ਵਿੱਚ ਤੇੜਾਂ ਆ ਚੁੱਕੀਆਂ ਨੇ। ਤੇ ਇੱਧਰ ਵੀ ਜਿਹੜੇ ਆ ਆ ਵੀ ਜਿਹੜੀ ਤੇੜ ਆ ਵੇਖੋ ਕਿੱਡੀ ਵੱਡੀ ਆਈ ਹੋਈ ਆ ਸਾਈਡਾਂ ਤੇ ਸਾਰਿਆਂ ਤੇ, ਤੇ ਨੀਆਂ ਨੂਈਆਂ ਸਭ ਬਹਿ ਗਈਆਂ ਨੇ ਪਾਣੀ ਕਰਕੇ। ਤੇ ਆਪਾਂ ਅਕਸਰ ਆਪਦੀ ਵੀਡੀਓ 'ਚ ਇਹੋ ਗੱਲਾਂ ਕਰਦੇ ਹੁੰਦੇ ਆ ਕਿ ਜਿਹੜੇ ਰਾਸ਼ਨ ਲੈ ਕੇ ਆਉਂਦੇ ਵੀਰ, ਉਦੋਂ ਬਾਅਦ 'ਚ ਜਿਹੜੇ ਪਾਣੀ ਲੱਥਣ ਤੋਂ ਬਾਅਦ ਹਾਲਾਤ ਆ ਉਹ ਇਦੋਂ ਵੀ ਨਾਜ਼ੁਕ ਹੋ ਜਾਣੇ ਆ, ਕਿਉਂਕਿ ਜਦੋਂ ਪਾਣੀ ਲਹਿੰਦਾ ਹੈ ਧਰਤੀ ਸਾਹ ਦਿੰਦੀ ਆ, ਤੇ ਜਿਹੜੇ ਘਰ ਦੀਆਂ ਜ ਘਰ ਨੇ ਉਹ ਤੇੜਾਂ ਛੱਡ ਜਾਂਦੇ ਨੇ, ਤੇ ਜਿਹੜਾ ਫਸਲਾਂ ਨੇ ਉਹ ਉਂਝ ਸਮੈਲ ਮਾਰ ਰਹੀਆਂ ਨੇ, ਜਿੰਨਾ ਵੀ ਝੋਨੇ ਦਾ ਰਕਬਾ ਸਾਰਾ। ਤੇ ਹਾਲਾਤ ਕਾਫੀ ਨਾਜ਼ੁਕ ਨੇ। ਆਪਾਂ ਵੀਰ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ। ਤੇ ਜ਼ਮੀਨ ਵੀਰ ਕੋਲ ਨਹੀਂ ਹੈਗੀ, ਵੀਰ ਜਿਹੜਾ ਸਕੂਲ ਦੇ ਵਿੱਚ ਪੀਅਨ ਦੀ ਨੌਕਰੀ ਕਰਦਾ, ਤੇ ਵੀਰ ਨੇ ਅੱਗੇ ਵੀ ਕਹਿ ਦਈਏ ਯਾਨੀ ਕਿ ਕਰਜ਼ਾ ਕੁਰਜ਼ਾ ਲੈ ਕੇ ਆਪਦੇ ਕੋਠੇ ਜਿਹੜੇ ਉਹ ਖੜੇ ਕੀਤੇ ਸੀ। ਤਾਂ ਆਪਾਂ ਤੁਹਾਨੂੰ ਵੀਰ ਨਾਲ ਵੀ ਗੱਲ ਕਰਾਉਣੇ ਤੁਹਾਡੀ। ਹਾਂਜੀ ਵੀਰ ਜੀ।
ਹਾਂਜੀ ਵੀਰ ਜੀ, ਮੈਂ ਰੋਡੇ ਜੱਲੇ ਵਾਲੇ ਦੇ ਰਕਬੇ ਤੋਂ ਬੋਲਦਾ। ਸਾਡਾ ਪਿੰਡ ਰੋਡੇ ਜੱਲੇ ਵਾਲਾ, ਮੇਰਾ ਨਾਮ ਮਨਜੀਤ ਸਿੰਘ ਆ। ਤੇ ਮੇਰੇ ਘਰ ਦੀ ਜਿਹੜੀ ਹਾਲਤ ਆ ਬਹੁਤ ਜ਼ਿਆਦਾ ਨਾਜ਼ੁਕ ਆ। ਵੀਰ ਨੇ ਦੱਸ ਹੀ ਦਿੱਤਾ ਸਾਰਾ, ਨੀਆਂ ਬਹਿ ਗਈਆਂ ਹੋਈਆਂ ਤੇ ਸਾਰੇ ਕੋਠੇ ਦੇ ਛੱਤਾਂ ਦੇ ਬਾਲੇ ਡਿੱਗ ਪਏ ਸੀ। ਇੱਕ ਸਾਡੀ ਪੇਟੀ ਵੀ ਦਾ ਵੀ ਨੁਕਸਾਨ ਹੋਇਆ, ਬੈੱਡ ਦਾ ਨੁਕਸਾਨ ਹੋਇਆ। ਤੇ ਉਸ ਤੋਂ ਬਾਅਦ ਅਸੀਂ ਆ ਉੱਤੇ ਛੱਤ ਜਿਹੜੀ ਆ ਉਹਦੇ ਤੇ ਤਰਪਾਲ ਪਾ ਕੇ ਤੇ ਗੁਜ਼ਾਰਾ ਕਰਨ ਦੇ ਆ ਜੀ।
ਇਹ ਤੇਈ 'ਚ ਵੀ ਪਾਣੀ ਆਇਆ ਸੀ ਆਪਣੇ ਹਨਾ?
ਹਾਂਜੀ, ਤੇਈ 'ਚ ਵੀ ਆਇਆ ਜੀ।
ਤੇਈ 'ਚ ਵੀ ਹਾਲਾਤ ਵਾਹਵਾ ਨਾਜ਼ੁਕ ਬਣੇ ਰਹੇ।
ਹਾਂਜੀ, ਬਹੁਤ ਜ਼ਿਆਦਾ ਜੀ, ਉਦੋਂ ਵੀ ਪਾਣੀ ਸੀ ਤੇ ਹੁਣ ਵੀ ਪਾਣੀ।
ਹਾਂ, ਉੱਨੀ 'ਚ ਵੀ ਆਇਆ ਤੇ ਹੁਣ ਪੱਚੀ 'ਚ ਤਾਂ ਬਹੁਤ ਜ਼ਿਆਦਾ ਹੱਦ ਹੀ ਹੋ ਗਈ ਏ।
ਹਾਂਜੀ, ਬਹੁਤ ਜ਼ਿਆਦਾ ਆਇਆ ਜੀ, ਹੁਣ ਤੇ ਬਹੁਤ ਜ਼ਿਆਦਾ ਆਇਆ।
ਤੇ ਇੱਕ ਆਪਦਾ ਤੁਸੀਂ ਨੰਬਰ ਬੋਲ ਦਿਆ ਜੇ ਜਿਹੜਾ ਤੁਹਾਡਾ ਚੱਲਦਾ ਤੇ ਆਪਾਂ ਸਕਰੀਨ ਤੇ ਵੀ ਨੰਬਰ ਚਲਾ ਦਾਂਗੇ।
ਹਾਂਜੀ, ਤਿਰਾਸੀ ਛੇ ਸੌ ਪੰਜ ਤੇਰਾਂ ਚਾਰ ਅਠੱਤੀ ਫੋਨ ਨੰਬਰ ਆ ਜੀ।
ਅੱਛਾ ਜੀ। ਤੇ ਬਾਕੀ ਵੀਰੋ ਆਪਾਂ ਫੋਨ ਤੇ ਜਿਹੜਾ ਨੰਬਰ ਇਹ ਸਕਰੀਨ ਤੇ ਵੀ ਚਲਾ ਦਾਂਗੇ, ਵੀਰ ਨਾਲ ਸੰਪਰਕ ਕਰਕੇ। ਤੇ ਤੁਸੀਂ ਇਹ ਨਹੀਂ ਤੁਹਾਨੂੰ ਕਹਿੰਦੇ ਵੀ ਤੁਸੀਂ ਪਹਿਲਾਂ ਪੈਸੇ ਭੇਜੋ, ਤੁਸੀਂ ਬੇਸ਼ੱਕ ਦੀ ਆਣ ਕੇ ਘਰ ਦੇ ਹਾਲਾਤ ਵੇਖ ਸਕਦੇ ਜੇ, ਫਿਰ ਵੀਰ ਦੀ ਮਦਦ ਕਰ ਸਕਦੇ ਜੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦਾ, ਦਾਨੀ ਸੱਜਣਾ ਤੱਕ ਪੁੱਜਦੀ ਜ਼ਰੂਰ ਕਰਦਿਆ ਜੇ, ਤਾਂ ਕਿ ਜਿਹੜਾ ਵੀਰ ਨੂੰ ਕੋਈ ਦੁਬਾਰਾ ਫਿਰ ਘਰ ਤੋਂ ਬਣਾ ਕੇ ਦੇ ਸਕਣ। ਤੇ ਇਹ ਤੁਹਾਡੇ ਚਰਨਾਂ 'ਚ ਬੇਨਤੀ ਹੈ, ਵੀਡੀਓ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਦਿਆ ਜੇ, ਹਰੇਕ ਦਾਨੀ ਸੱਜਣ ਤੱਕ ਇਹ ਪੁੱਜਦੀ ਜ਼ਰੂਰ ਕਰਦਾ ਜੇ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਵੀਰ ਦਾ ਜਿਹੜਾ ਉਹ ਕਹਿ ਦਈਏ ਮਕਾਨ ਬਣ ਸਕਦਾ। ਇਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਦੱਸਿਓ ਦੁਬਾਰਾ।
ਬਾਹਠ ਅੱਠ ਇਕੱਤੀ ਦਸ ਨੌ ਸੱਠ ਜੀ।
ਠੀਕ ਹੈ ਜੀ। ਤੇ ਕੋਈ ਚਲਾਉਂਦੇ ਤੁਸੀਂ ਗੂਗਲ ਪੇ ਵਗੈਰਾ?
ਗੂਗਲ ਪੇ ਉਹਦੇ ਤੇ ਚੱਲਦੀ ਆ ਬਾਹਠ ਅੱਠ ਇਕੱਤੀ ਦਸ ਨੌ ਸੱਠ ਤੇ ਜੀ।
ਠੀਕ ਹੈ, ਠੀਕ ਹੈ। ਇਹ ਨੰਬਰ ਤੁਹਾਡੇ ਕੋਲ ਹੀ ਹੈ ਨਾ?
ਹਾਂਜੀ।
ਠੀਕ ਹੈ। ਜਿਹੜੇ ਵੀਰ ਨੇ ਸੰਪਰਕ ਕਰਨਾ ਤੇ ਵੀਰ ਨਾਲ ਸੰਪਰਕ ਕਰਕੇ ਪਹਿਲਾਂ ਤੁਸੀਂ ਘਰ ਦੇ ਹਾਲਾਤ ਵੇਖ ਸਕਦੇ ਜੇ, ਉਸ ਤੋਂ ਬਾਅਦ ਤੁਸੀਂ ਜਿਹੜੀ ਆ ਇਹ ਵੀਰ ਨੂੰ ਜਿਹੜੇ ਵੀ ਕੋਈ ਮਦਦ ਕਰਨੀ ਆ, ਤੁਸੀਂ ਕਰ ਸਕਦੇ ਜੀ।